ਇਹ 11 ਮਾਡਲ ਹੈ ਵੀਰ ਜੀ, 80% ਟਾਇਰ ਹੈ ਜੀ, ਪੂਰਾ A1 original tractor ਹੈ ਜੀ।
ਹਾਂਜੀ, ਠੀਕ ਹੈ ਜੀ,
ਹਲਕੀ ਫੁਲਕੀ ਕੋਈ ਬੰਪਰ ਤੇ ਕੋਈ ਮਾੜੀ ਮੋਟੀ ਕਾਰਵਾਈ ਹੈ, ਜ਼ਿਆਦਾ ਨਹੀਂ ਹੈ, ਬਾਕੀ ਓਰੀਜਨਲ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ,
22 ਮਾਡਲ ਹੈ ਜੀ, RJ number ਹੈ, ਪਹਿਲੇ ਓਨਰ ਦਾ ਜੀ, RJ 49 ਨੌਰ ਨੰਬਰ ਹੈ ਜੀ, NOC ਮਿਲ ਜੂਗੀ ਜੀ।
ਠੀਕ ਹੈ ਜੀ,
ਇਹ ਹਰਿਆਣਾ ਨੰਬਰ ਹੈ, ਸੈਕਿੰਡ ਓਨਰ ਹੈ ਜੀ, ਕਾਪੀ ਹੈ ਇਹਦੀ NOC, ਸਰਸਾ ਨੰਬਰ ਹੈ ਜੀ, ਇਹ ਸਰਸਾ ਹੀ ਨਾਮ ਹੈ ਮੌਕੇ ਤੇ, 40% ਟਾਇਰ ਹੈ ਜੀ।
ਠੀਕ, ਹਾਂਜੀ, ਸਰਸਾ ਨੰਬਰ ਹੈ, ਠੀਕ ਹੈ ਜੀ।
ਇਹ 13 ਮਾਡਲ ਹੈ ਵੀਰ ਜੀ, ਬਿਲਕੁਲ A1 original tractor ਹੈ ਦੀ, ਬੰਪਰ ਪੈਂਟ ਹੈ ਜੀ, ਬਾਕੀ ਹੋਰ ਕਿਤੇ ਕੋਈ ਕਾਰਵਾਈ ਨਹੀਂ ਟਰੈਕਟਰ ਦੇ ਜੀ।
ਹਾਂਜੀ, ਬੰਪਰ ਪੇਂਟ ਹੈ,
13 ਮਾਡਲ ਹੈ ਜੀ, ਡਬਲ ਕਲੱਚ ਹੈ, ਸਾਦਾ ਸਟੀਅਰਿੰਗ ਹੈ ਜੀ, ਬਿਲਕੁਲ ਨਾਲ ਦੇ ਟਾਇਰ ਹੈ ਜੀ, ਬਿਲਕੁਲ A1 tractor ਹੈ ਜੀ, 22 ਮਾਡਲ ਹੈ ਜੀ।
ਠੀਕ ਹੈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਤੇ।
20 ਮਾਡਲ ਆ, ਸਾਰਾ ਓਰੀਜਨਲ ਟਰੈਕਟਰ ਹੈ ਜੀ, ਪਹਿਲੇ ਓਨਰ ਦਾ ਹੈ ਜੀ ਇਹ ਵੀ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਆਪਾਂ ਫਤਿਹਾਬਾਦ ਟਰੈਕਟਰ ਮੰਡੀ ਤੇ ਪਹੁੰਚੇ ਹਾਂ, ਜਿੱਥੇ ਬਾਈ ਸੁਖਵਿੰਦਰ ਆਪਣੇ ਨਾਲ ਜੁੜਿਆ, ਕਰਾਂਗੇ ਗੱਲਬਾਤ ਟਰੈਕਟਰਾਂ ਬਾਰੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਬਾਈ ਸੁਖਵਿੰਦਰ, ਘਰ ਪਰਿਵਾਰ ਸਹੀ ਹੈ?
ਹਾਂਜੀ ਤੇ ਆਏ ਜੀ ਬਾਬੇ ਜੀ।
ਤੇ ਕਿੰਨੇ ਕੁ ਟਰੈਕਟਰ ਨੇ ਸੁਖਵਿੰਦਰ?
ਆਪਣੇ ਕੋਲ ਹੈਗੇ ਜੀ 20-25 ਟਰੈਕਟਰ,
20-25 ਟਰੈਕਟਰ। ਤੇ ਕਾਪੀ ਕਾਗਜ਼ਾਂ ਦੇ ਕਿੱਦਾਂ ਨਾਲ?
ਬਿਲਕੁਲ ਓਕੇ ਜੀ।
ਓਕੇ।
ਹਰਿਆਣਾ ਨੰਬਰ ਵੀ ਹੈ ਆਪਣੇ ਕੋਲ, ਪੰਜਾਬ ਦੇ ਨੰਬਰ ਤੇ ਘੱਟ ਹੈ, ਹਰਿਆਣਾ ਤੇ ਰਾਜਸਥਾਨ ਨੰਬਰ ਜ਼ਿਆਦਾ ਹੈ ਜੀ।
ਹਾਂਜੀ, ਹਰਿਆਣਾ ਤੇ ਰਾਜਸਥਾਨ ਵੱਧ ਮਿਲਦਾ।
ਹਾਂਜੀ, ਵਿਦ ਕਾਗਜ਼ ਹੈ, NOC ਮਿਲਦੀ, ਸਾਰਾ ਕਾਗਜ਼ ਪੂਰੇ ਕੰਪਲੀਟ ਜੀ।
ਠੀਕ ਠੀਕ ਹੈ ਜੀ। ਤੇ ਬੀਮੇ ਦਾ ਅਗਲੇ ਦਾ ਹੋਊਗਾ,
ਹਾਂ, ਬੀਮੇ ਦਾ ਖਰਚਾ ਅਗਲੇ ਦਾ ਜੀ, NOC ਆਪਾਂ ਦੇਣੀ ਹੈ ਜੀ।
NOC ਤੁਸੀਂ ਦੇਣੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਲੋਕੇਸ਼ਨ ਕੀ ਪੈ ਗਈ?
ਲੋਕੇਸ਼ਨ ਫਤਿਹਾਬਾਦ ਆਪਣਾ ਸਰਸਾ ਤੋਂ ਹੈਗਾ 42 ਕਿਲੋਮੀਟਰ ਜੀ, ਹਰਿਆਣਾ ਫਤਿਹਾਬਾਦ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਆਹ ਟਰੈਕਟਰ ਤੋਂ ਹੁਣ ਆਪਾਂ ਸਟਾਰਟ ਕਰਦੇ ਹਾਂ, ਆਪਾਂ ਜੌਂਡੀਅਰ ਤੋਂ 52.4 ਤੋਂ।
ਇਹ 52 4 ਹੈ ਵੀਰ ਜੀ।
ਦੱਸੀ ਬਾਈ ਇਹਦੇ ਬਾਰੇ ਕਰਾਂ।
ਹਾਂਜੀ, ਇਹ 11 ਮਾਡਲ ਹੈ ਵੀਰ ਜੀ, 80% ਟਾਇਰ ਹੈ ਜੀ, ਪੂਰਾ A1 original tractor ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ
ਹਲਕੀ ਫੁਲਕੀ ਕੋਈ ਬੰਪਰ ਤੇ ਕੋਈ ਮਾੜੀ ਮੋਟੀ ਕਾਰਵਾਈ ਹੈ, ਜ਼ਿਆਦਾ ਨਹੀਂ ਹੈ, ਬਾਕੀ ਓਰੀਜਨਲ ਹੈ ਜੀ ਟਰੈਕਟਰ, ਬਿਲਕੁਲ ਓਰੀਜਨਲ ਹੈ ਜੀ, ਬਿਲਕੁਲ ਜੀ।
ਠੀਕ ਹੈ ਜੀ। ਬਾਕੀ ਸਾਰਾ ਓਰੀਜਨਲ ਹੈ। ਇੰਜਨ ਗੇਅਰ ਦਾ ਓਕੇ,
ਇੰਜਣ ਗੇਅਰ ਪੂਰਾ ਗਰੰਟੀ ਹੋਊਗੀ ਜੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਮਿੱਤਰੋ।
ਹਾਂਜੀ, ਕਾਗਜ਼ਾਂ ਦੀ ਫਸਟ ਓਨਰ ਹੈ ਜੀ।
ਟਰੈਕਟਰ ਫਾਸਟ ਓਨਰ ਹੈ, ਫਾਸਟ ਓਨਰ।
ਹਾਂਜੀ, 3,65,000 ਰੁਪਏ ਜੀ।
3,65,000 ਡਿਮਾਂਡ ਹੈ, 11 ਮਾਡਲ ਦੇ।
ਹਾਂਜੀ, 11 ਮਾਡਲ ਜੀ। ਹਾਂਜੀ, 5-7 ਹਜ਼ਾਰ ਜ਼ਿਆਦਾ ਨਹੀਂ, 10,000 55 ਦਾ 60 ਦੇ ਵਿੱਚ ਹੈ ਜੀ।
ਤੇ ਬਾਕੀ ਮੌਕੇ ਤੇ ਹੋ ਜੂ 5-7 ਹਜ਼ਾਰ ਰੁਪਇਆ ਮੌਕੇ ਤੇ, 10,000 ਰੁਪਇਆ ਬਾਈ ਕਰ ਦੂਗਾ ਯਾਰ ਬਾਈ।
ਹਾਂਜੀ ਹਾਂਜੀ
ਠੀਕ ਹੈ, ਖਿੱਚ ਧੂ ਕੇ ਕੇਰਾਂ ਤੁਸੀਂ ਆਇਓ, ਬਾਕੀ ਟੇਬਲ ਤੇ ਗੱਲ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਮੂਹਰੇ ਆ ਗਿਆ ਆਈਸ਼ਰ 548, ਇਹਦੇ ਬਾਰੇ ਦੱਸਿਓ ਬਾਈ।
548 ਹੈ ਜੀ, 22 ਮਾਡਲ ਹੈ ਵੀਰ ਜੀ, 22 ਮਾਡਲ ਹੈ ਜੀ, RJ number ਹੈ, ਪਹਿਲੇ ਓਨਰ ਦਾ ਜੀ, RJ 49 ਨੌਰ ਨੰਬਰ ਹੈ ਜੀ, NOC ਮਿਲ ਜੂਗੀ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੰਜਨ ਗੇਅਰ ਦਾ?
ਇੰਜਣ ਗੇਅਰ ਓਕੇ ਹੈ ਜੀ, ਸਿਲਟ ਟਰੈਕਟਰ ਹੈ ਤਾਂ ਸਾਰਾ, ਕਿਤੇ ਨਟ ਵੀ ਨਹੀਂ ਖੁੱਲ੍ਹਿਆ, ਬਿਲਕੁਲ ਓਰੀਜਨਲ ਹੈ ਜੀ, ਬੰਪਰ ਬੰਪਰ ਪੈਂਟ ਆ ਓਨਲੀ,
ਠੀਕ ਹੈ ਜੀ। ਤੇ ਰੰਗ ਪੇਂਟ ਦਾ ਵੀ ਸਹੀ ਰੇਂਜ ਨਾਲ ਹੈ, ਬੰਪਰ ਪੇਂਟ ਹੈ ਮਿੱਤਰੋ। ਤੇ ਮਾਡਲ ਤੇ ਰੇਟ
ਬਾਕੀ ਓਰੀਜਨਲ। ਇਹ ਬਣ ਜੂਗਾ ਜੀ ਆਪਾਂ ਨੂੰ 4,55,000 ਰੁਪਏ ਦਾ।
455,
ਹਾਂਜੀ, 5-4 ਹਜ਼ਾਰ ਰੁਪਈਆ ਲੈਸ ਹੋ ਜੂਗਾ ਮੌਕੇ ਤੇ।
5-4 ਹਜ਼ਾਰ ਰੁਪਇਆ ਲੈਸ ਹੋ ਜੂ, ਮਾੜਾ ਮੋਟਾ ਹੋਰ ਵੀ ਹੋ ਜੂਗਾ। 455 ਦਾ ਬਾਈ ਕਹਿੰਦਾ ਹੈ।
22 ਮਾਡਲ ਹੈ ਜੀ।
22 ਮਾਡਲ ਹੈ, 22 ਮਾਡਲ ਹੈ ਮਿੱਤਰੋ, ਫਸਟ ਓਨਰ ਹੈ।
ਹਾਂ, 22 ਮਾਡਲ ਜੀ, ਫਸਟ ਓਨਰ।
ਮੂਹਰੇ ਆ ਗਿਆ 35 ਦਾ ਸੋਨਾਲੀਕਾ, ਦੱਸੀ ਬਾਈ ਇਹਦੇ ਬਾਰੇ।
ਇਹ ਹੈਗਾ ਵੀਰ ਜੀ 9 ਮਾਡਲ ਟਰੈਕਟਰ,
9 ਮਾਡਲ ਤੇ engine gear copy ਕਾਗਜ਼,
engine gear okay ਜੀ, ਕਾਪੀ ਇਹ ਦੂਜੇ ਸੈਕਿੰਡ ਓਨਰ ਹੈ ਜੀ।
ਸੈਕੰਡ ਓਨਰ,
ਹਾਂਜੀ, ਹਰਿਆਣਾ ਨੰਬਰ ਹੈ, ਸੈਕਿੰਡ ਓਨਰ ਹੈ ਜੀ, ਕਾਪੀ ਇਹਦੀ NOC, ਸਰਸਾ ਨੰਬਰ ਹੈ ਜੀ, ਇਹ ਸਰਸਾ ਹੀ ਨਾਮ ਹੈ ਮੌਕੇ ਤੇ, 40% ਟਾਇਰ ਹੈ ਜੀ।
ਠੀਕ, ਹਾਂਜੀ, ਸਰਸਾ ਨੰਬਰ ਹੈ, ਠੀਕ ਹੈ ਜੀ, ਠੀਕ ਹੈ ਜੀ।
ਇਹ ਟਰੈਕਟਰ ਮਿਲ ਜੂਗਾ ਜੀ ਆਪਾਂ ਨੂੰ 2 ਲੱਖ ਰੁਪਏ ਦਾ।
2 ਲੱਖ ਰੁਪਏ ਦਾ। ਤੇ ਇੰਜਨ ਗੇਅਰ ਦਾ ਜਮਾ ਓਕੇ ਆ ਬਾਈ, ਹਜੇ ਚਟਾਂ ਚੁਟਾਈਆਂ ਓਕੇ ਵਾਲੀਆਂ ਮੈਨੂੰ ਲਾ ਏਜੰਸੀ ਦੀਆਂ ਲਈਆਂ ਨਹੀਂ, ਸਾਰਾ ਓਰੀਜਨਲ ਟਰੈਕਟਰ ਹੈ।
ਹਾਂਜੀ ਬਿਲਕੁਲ, ਹਾਂਜੀ, ਸਾਰਾ ਓਰੀਜਨਲ ਟਰੈਕਟਰ ਹੈ ਜੀ, ਓਰੀਜਨਲ ਹੈ ਜੀ। ਹਾਂਜੀ ਬੰਪਰ ਤੱਕ ਜੈਨੂਅਨ ਹੈ ਜੀ, ਬੰਪਰ ਵੀ ਨਾਲ ਦਾ ਟਰੈਕਟਰ।
ਚੰਗਾ ਟਰੈਕਟਰ ਕਹਿ ਸਕਦੇ ਆਪਾਂ। ਠੀਕ ਹੈ ਜੀ। ਤੇ ਮੂਹਰੇ ਆ ਗਿਆ 744 FI ਬਾਹਰ ਪੰਪ ਵਾਲਾ, ਇਹਦੇ ਬਾਰੇ ਦੱਸਿਓ ਜੀ।
ਹਾਂਜੀ, 744। ਹਾਂਜੀ ਹਾਂਜੀ, ਇਹ 13 ਮਾਡਲ ਹੈ ਵੀਰ ਜੀ, ਬਿਲਕੁਲ A1 original tractor, ਇਹਦੀ ਬੰਪਰ ਪੈਂਟ ਹੈ ਜੀ, ਬਾਕੀ ਹੋਰ ਕਿਤੇ ਕੋਈ ਕਾਰਵਾਈ ਨਹੀਂ ਟਰੈਕਟਰ ਦੇ ਜੀ।
ਹਾਂਜੀ, ਬੰਪਰ ਪੇਂਟ ਹੈ।
13 ਮਾਡਲ ਹੈ ਜੀ, ਡਬਲ ਕਲੱਚ ਹੈ, ਸਾਦਾ ਸਟੀਅਰਿੰਗ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਸਾਦਾ ਸਟੀਅਰਿੰਗ ਆ ਗਿਆ ਤੇ ਇੰਜਨ ਗੇਅਰ ਦਾ ਜਮਾ ਓਕੇ,
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਓਕੇ, ਸਿਲਡਾ ਇੰਜਨ ਹੈ ਜੀ। ਹਾਂਜੀ, ਗੇਅਰ ਵੀ ਸਿਲਡਾ, ਇੰਜਨ ਵੀ ਸਿਲਡਾ ਜੀ।
ਸਾਰਾ ਸੀਲਡ ਆ ਇੰਜਨ ਬਾਈ। ਠੀਕ ਹੈ ਜੀ। ਮਾਡਲ ਤੇ ਰੇਟ?
ਮਾਡਲ 13 ਹੈ ਜੀ।
ਰੇਟ
ਇਹ ਬਣ ਜੂਗਾ ਜੀ ਆਪਾਂ ਨੂੰ 3,05,000 ਰੁਪਏ ਦੀ।
3,05,000 ਦਾ ਮਿੱਤਰੋ ਇਹ ਟਰੈਕਟਰ ਬਣੂ, ਬਾਕੀ ਮੌਕੇ ਤੇ ਹਲਕਾ ਫੁਲਕਾ ਮਾਨਤਾਨ ਕੀਤਾ ਜਾਊ।
ਹਾਂਜੀ, ਪਾਵਰ ਟਰੈਕ 434 18 ਮਾਡਲ।
ਅਗਲਾ ਟਰੈਕਟਰ ਕਿਹੜਾ ਆ ਗਿਆ ਬਾਈ? ਪਾਵਰ ਟਰੈਕ ਆ ਗਿਆ ਬਾਈ, 434 18 ਮਾਡਲ। ਤੇ ਬਾਈ ਦੱਸੀ ਇਹਦੇ ਬਾਰੇ।
ਇਹ ਟਰੈਕਟਰ ਹੈ ਜੀ ਸੈਕੰਡ ਓਨਰ, ਹਰਿਆਣਾ ਨੰਬਰ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਟਰੈਕਟਰ ਇੱਕ ਓਕੇ ਜੀ, ਓਕੇ ਇੰਜਨ ਗੇਅਰ ਦਾ।
ਇੰਜਨ ਗੇਅਰ ਦਾ? ਇੰਜਨ ਗੇਅਰ ਦਾ ਓਕੇ ਹੈ, ਸਾਰਾ ਰੇਹ ਨਾਲ ਹੈ ਬਾਈ, ਰੰਗ ਪੇਂਟ ਦਾ ਰੇਹ ਨਾਲ ਹੈ।
ਹਾਂਜੀ, ਸਾਰਾ ਓਰੀਜਨਲ ਟਰੈਕਟਰ ਹੈ ਜੀ। ਹਾਂਜੀ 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 ਹਾਂਜੀ, ਇੰਜਨ ਗੇਅਰ ਓਕੇ ਮਿਲੂਗਾ ਜੀ ਟਰੈਕਟਰ, ਕਾਗਜ਼ਾਂ ਪੱਖੋਂ ਵਧੀਆ ਮਿਲੂਗਾ ਜੀ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਇੰਜਨ ਗੇਅਰ ਪੱਖੋਂ ਵੀ ਓਕੇ ਮਿਲੂਗਾ, ਕਾਗਜ਼ ਪੱਤਰਾਂ ਦਾ ਵੀ ਓਕੇ ਮਿਲੂ।
22 ਮਾਡਲ। ਹਾਂਜੀ ਹਾਂਜੀ ਹਾਂਜੀ, ਇਹ ਟਰੈਕਟਰ ਮਿਲੂਗਾ ਜੀ 3 ਲੱਖ ਰੁਪਏ ਦਾ।
3 ਲੱਖ ਦਾ ਬਣੂਗਾ ਬਾਈ, ਬਾਕੀ ਮਾੜਾ ਮੋਟਾ ਹਲਕਾ ਫੁਲਕਾ ਮਾਨਤਾਨ ਮੌਕੇ ਤੇ ਕੀਤਾ ਜਾਊ।
ਹਾਂਜੀ ਹਾਂਜੀ, 855 ਹੈ ਜੀ।
ਅੱਗੇ ਟਰੈਕਟਰ ਆ ਗਿਆ 855, 855 ਆ ਗਿਆ, ਰਿਵਰਸ PTO, 5 ਸਟਾਰ, 3 ਸਪੀਡ ਵਾਲਾ ਜੀ, 3 ਸਪੀਡ ਦੇਗੀ ਚੁੱਲ੍ਹੇ ਵਾਲਾ ਬਾਈ, ਚੈੱਕ ਕਰ ਸਕਦੇ ਹੋ ਦੇਗੀ ਚੁੱਲ੍ਹੇ ਵਾਲਾ।
ਹਾਂਜੀ, 3 ਸਪੀਡ ਵਾਲਾ, 3 ਸਪੀਡ ਵਾਲਾ, 5 ਸਟਾਰ। ਹਾਂਜੀ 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 ਹਾਂਜੀ, ਬਿਲਕੁਲ A1 ਨਇਆ ਨਇਆ ਟਰੈਕਟਰ ਹੈ ਜਮਾਂ, ਬਿਲਕੁਲ ਬਾਕਾ ਟਰੈਕਟਰ।
ਨਵਾਂ ਟਰੈਕਟਰ ਆ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਚ, 3 ਸਪੀਡ ਵਾਲਾ।
ਹਾਂਜੀ ਹਾਂਜੀ, 3 ਸਪੀਡ ਵਾਲਾ। ਹਾਂਜੀ, ਬਿਲਕੁਲ ਨਾਲ ਦੇ ਟਾਇਰ ਹੈ ਜੀ, ਬਿਲਕੁਲ A1 tractor ਹੈ ਜੀ, 22 ਮਾਡਲ ਹੈ ਜੀ ਇਹ।
ਤੇ ਟਾਇਰਾਂ ਦੀ ਕੰਡੀਸ਼ਨ ਠੀਕ ਹੈ ਬਾਈ। ਮਾਡਲ ਦਾ ਰੇਟ ਜੀ?
ਹਾਂਜੀ ਹਾਂਜੀ, ਇਹ 6,80,000 ਰੁਪਏ ਜੀ।
6,80,000 ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹਾਂਜੀ ਹਾਂਜੀ ਹਾਂਜੀ,
ਤੇ ਮੂਹਰੇ ਆ ਗਿਆ 750 ਸੋਨਾਲੀਕਾ ਜੀ, ਇਹਦੇ ਬਾਰੇ ਦੱਸਿਓ ਬਾਈ ਸੁਖਵਿੰਦਰ।
150 ਜੀ। ਹਾਂਜੀ ਹਾਂਜੀ, ਇਹ 20 ਮਾਡਲ ਹੈ ਵੀਰ ਜੀ, 20 ਮਾਡਲ ਦਾ ਸਾਰਾ ਓਰੀਜਨਲ ਟਰੈਕਟਰ ਹੈ ਜੀ, ਪਹਿਲੇ ਓਨਰ ਦਾ ਹੈ ਜੀ ਇਹ ਵੀ।
ਹਾਂਜੀ, ਤੇ ਠੀਕ ਹੈ ਜੀ।
ਹਾਂਜੀ, ਇਹ ਟਰੈਕਟਰ ਮਿਲ ਜੂਗਾ ਜੀ 4,75,000 ਰੁਪਏ ਦਾ।
4,75,000 ਦਾ ਬਣੂਗਾ ਮਿੱਤਰੋ, ਡਬਲ ਡਿਸਟ੍ਰੀਬਿਊਟਰ ਚ ਆ ਗਿਆ, ਸਾਈਡ ਗੇਅਰ, ਟਾਇਰ ਦੁਬਾਰਾ ਦੇ ਨੇ, ਬਾਕੀ ਸਾਰਾ ਰੇਹ ਨਾਲ ਟਰੈਕਟਰ ਹੈ।
ਹਾਂਜੀ ਹਾਂਜੀ, ਟਾਇਰ ਦੁਬਾਰਾ ਦੇ ਜੀ। ਹਾਂਜੀ,
ਮੂਹਰੇ ਆ ਗਿਆ MM 39, ਇਹਦੇ ਬਾਰੇ ਦੱਸਿਓ ਜੀ।
MM 39। ਇਹ ਟਰੈਕਟਰ ਹੈਗਾ ਵੀਰ ਜੀ 18 ਮਾਡਲ।
ਠੀਕ ਹੈ ਜੀ।
ਹਾਂਜੀ, ਇਹ A1 engine gear, ਕੋਈ ਕਾਰਵਾਈ ਨਹੀਂ ਟਰੈਕਟਰ ਤੇ, ਹਲਕੀ ਫੁਲਕੀ ਕੋਈ ਹਿੱਸੇ ਦੇ ਬੰਪਰ ਤੇ ਮਾਮੂਲੀ ਨਾਮ ਮਾਤਰ।
ਤੇ ਇੰਜਨ ਗੇਅਰ, ਕਾਪੀ ਕਾਗਜ਼? ਠੀਕ ਹੈ ਜੀ,
A1 tractor ਹੈ ਜੀ, ਪਹਿਲੇ ਓਨਰ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ।
ਇਹ ਟਰੈਕਟਰ ਮਿਲ ਜੂਗਾ ਵੀਰ ਨੂੰ 3 ਲੱਖ ਰੁਪਏ ਦਾ ਜੀ।
3 ਲੱਖ ਦਾ ਇਹ ਟਰੈਕਟਰ ਬਣੂਗਾ ਮਿੱਤਰੋ, ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਸੁਖਵਿੰਦਰ ਬਾਈ, ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ?
ਹਾਂਜੀ ਹਾਂਜੀ, ਸੋਨਾਲੀਕਾ 35, ਹੋਰ ਬਹੁਤ ਟਰੈਕਟਰ, ਮਹਿੰਦਰਾ ਵੀ ਮਿਲ ਜੂਗਾ, ਬਹੁਤ ਟਰੈਕਟਰ, ਜੌਨ ਡੀਅਰ ਲਓ, ਫਾਰਮ ਟਰੈਕ ਵੀ ਲਓ, ਹਰ ਇੱਕ ਤਰ੍ਹਾਂ ਦੇ ਟਰੈਕਟਰ ਹੈ ਜੀ, 25 ਟਰੈਕਟਰ ਹੈ ਜੀ ਆਪਣੇ ਕੋਲ।
ਹੋਰ ਬਹੁਤ ਟਰੈਕਟਰ ਖੜੇ ਆ। ਹਾਂਜੀ, ਠੀਕ, 20-25 ਟਰੈਕਟਰ ਖੜੇ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਲੋਕੇਸ਼ਨ ਤੇ ਮੋਬਾਈਲ ਨੰਬਰ ਕਿੰਨਾ ਜੀ?
ਇਹ ਆਪਣਾ 9812032907, 9812032907, 9812407812।
ਦੁਬਾਰੇ। ਠੀਕ, ਠੀਕ ਹੈ ਜੀ।
ਹਾਂਜੀ ਹਾਂਜੀ, ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।